ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਨਵੀਂ ਇਤਿਹਾਸਿਕ ਕਿਤਾਬ ਲੈ ਕੇ ਹਾਜ਼ਰ ਹੋਏ ਹਾਂ, ਗੋਲੀ ਚੱਲਦੀ ਗਈ। ਇਹ ਇੱਕ ਇਤਿਹਾਸਿਕ ਨਾਵਲ ਹੈ ਜੋ ਗਿਆਨੀ ਤਰਲੋਕ ਸਿੰਘ ਵੱਲੋਂ ਲਿਖਿਆ ਗਿਆ ਹੈ, ਜਿਸ ਵਿੱਚ ਬੱਬਰਾਂ ਦੀ ਦਾਸਤਾਨ ਲਿਖੀ ਗਈ ਹੈ, ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਉਹਨਾਂ ਅੰਗਰੇਜ਼ੀ ਸਾਮਰਾਜ ਦਾ ਜ਼ੁਲਮ ਨਾਲ ਟਾਕਰਾ ਕੀਤਾ ਅਤੇ ਆਪਣੀਆਂ ਜਾਨਾਂ ਲਾ ਕੇ ਜੰਗ ਵਿੱਚ ਲੜਦੇ ਰਹੇ ਔਰ ਜ਼ੁਲਮ ਦਾ ਟਾਕਰਾ ਕੀਤਾ। ਤੁਸੀਂ ਪਿਛਲੇ ਅਧਿਆਇ ਸੁਣੇ, ਲੜੀਵਾਰ ਜੋੜਨ ਲਈ ਸਾਡੀਆਂ ਪਿਛਲੀਆਂ ਵੀਡੀਓ ਸਾਡੇ ਚੈਨਲ 'ਤੇ ਜਾ ਕੇ ਸੁਣ ਸਕਦੇ ਹੋ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਬੱਬਰ ਕੌਣ ਸੀ ਤੇ ਕਿੱਦਾਂ ਉਹਨਾਂ ਜ਼ੁਲਮ ਖਿਲਾਫ ਟਾਕਰਾ ਕੀਤਾ, ਜ਼ੁਲਮ ਖਿਲਾਫ ਜੰਗ ਲੜੀ। ਔਰ ਅੱਗੇ ਸ਼ੁਰੂ ਕਰਦੇ ਹਾਂ। ਨਿਹਾਲ ਕੌਰ ਤੇ ਨਿਹਾਲ ਸਿੰਘ ਦੋਵੇਂ ਭੈਣ ਭਰਾ ਸੂਰਜ ਡੁੱਬਣ ਪਿੱਛੋਂ ਆਦਮਪੁਰ ਪੁੱਜੇ। ਆਦਮਪੁਰ ਉਹਨਾਂ ਦੀ ਮਾਸੀ ਦਾ ਪਿੰਡ ਸੀ। ਉਹਨਾਂ ਦੀ ਮਾਸੀ ਕਰਤਾਰ ਕੌਰ ਨੇ ਜਦੋਂ ਉਹਨਾਂ ਦੇ ਆਉਣ ਦਾ ਕਾਰਨ ਜਾਣਿਆ ਤਾਂ ਕੁਝ ਭੈ-ਭੀਤ ਹੋ ਕੇ ਬੋਲੀ, ਭੈਣ ਨੂੰ ਵੀ ਨਾਲ ਲਈ ਆਉਣਾ ਸੀ। ਸਮੇਂ ਬੜੇ ਬੁਰੇ ਆਏ ਹਨ। ਪੁਲਿਸ ਤਾਂ ਹਲਕਾਏ ਕੁੱਤਿਆਂ ਵਾਂਗ ਹਰਲ ਹਰਲ ਕਰਦੀ ਭੱਜੀ ਫਿਰਦੀ ਆ। ਪਰਸੋਂ ਇੱਥੇ ਵੀ ਸਿਪਾਹੀਆਂ ਦੀ ਧਾੜ ਆਈ ਸੀ। ਇੱਥੇ ਮੰਗੋ ਮਹਿਰੀ ਆ। ਉਸਦਾ ਆਦਮੀ ਤਾਂ 10 ਕੁ ਸਾਲ ਹੋਏ ਮਾਰਿਆ ਗਿਆ ਸੀ। ਕਲਕੱਤੇ ਆਖਦੇ ਨੇ ਮਿਰਕਨ ਤੋਂ ਆਇਆ ਸੀ। ਗੋਲੀਆਂ ਚਲਾ ਕੇ ਗੋਰਿਆਂ ਨੇ ਬੜੇ ਲੋਕ ਮਾਰੇ ਸਨ, ਉਹਨਾਂ ਵਿੱਚ ਹੀ ਮਾਰਿਆ ਗਿਆ। ਉਸਦਾ ਇੱਕੋ ਇੱਕ ਪੁੱਤਰ ਆ ਧਰਮੂ, ਉਹ ਸਾਧ ਹੋਇਆ ਫਿਰਦਾ। ਪੈਲੀ ਬੰਨਾ ਵਿਚਾਰਿਆਂ ਦਾ ਕੋਈ ਨਹੀਂ, ਲੋਕਾਂ ਦੇ ਘਰਾਂ ਦਾ ਪਾਣੀ ਭਰ ਕੇ ਝੱਟ ਲੰਘਾਉਂਦੀ ਆ। ਗਰੀਬਣੀ ਵਿਧਵਾ। ਕਿਸੇ ਨਖੱਤੇ ਨੇ ਮੂੰਹ ਮਾਰ ਦਿੱਤਾ ਈ ਪੁਲਿਸ ਕੋਲ ਕਿ ਧਰਮੂ ਵੀ ਉਸ ਢਾਣੀ ਨਾਲ ਰਲਿਆ ਫਿਰਦਾ ਏ ਜਿਹੜੀ ਝੋਲੀ ਚੁੱਕਾਂ ਨੂੰ ਮਾਰਦੀ ਫਿਰਦੀ ਐ। ਮਾਸੀ, ਇਹ ਝੋਲੀ ਚੁੱਕ ਕੌਣ ਨੇ? ਨਿਹਾਲੋ ਨੇ ਪੁੱਛਿਆ। ਤੈਨੂੰ ਦੱਸਿਆ ਤਾਂ ਹੈ ਕਿ ਜ਼ੈਲਦਾਰ ਬਿਸ਼ਨੇ ਵਰਗੇ, ਜਿਹੜੇ ਸਰਕਾਰ ਕੋਲ ਚੁਗਲੀਆਂ ਕਰਦੇ ਨੇ ਲੋਕਾਂ ਦੀਆਂ, ਨਿਹਾਲ ਸਿੰਘ ਕੁਝ ਖਿਝ ਕੇ ਬੋਲਿਆ। ਫਿਰ ਕੀ ਹੋਇਆ ਮਾਸੀ, ਤੂੰ ਗੱਲ ਦੱਸ ਮੰਗੋ ਦੀ। ਮੰਗੋ ਦੀ ਗੱਲ ਕੀ ਦੱਸਾਂ, ਇੱਕ ਥਾਣੇਦਾਰ ਕਿੰਨੇ ਸਾਰੇ ਸਿਪਾਹੀ ਲੈ ਕੇ ਤੜਕੇ ਹੀ ਪਿੰਡ ਆ ਗਿਆ। ਮੰਗੋ ਦਾ ਘਰ ਘੇਰ ਲਿਆ। ਉਹ ਵਿਚਾਰੀ ਸੁੱਤੀ ਪਈ ਸੀ, ਡਰ ਗਈ। ਉਸ ਨੂੰ ਪੁੱਛਣ ਲੱਗੇ, ਤੇਰਾ ਪੁੱਤਰ ਕਿੱਥੇ ਆ? ਉਹ ਵਿਚਾਰੀ ਘਾਬਰ ਗਈ ਤੇ ਉਸ ਨੇ ਆਖਿਆ ਕਿ ਮੈਨੂੰ ਕੀ ਪਤਾ, ਉਹ ਤਾਂ 4 ਸਾਲ ਹੋਏ ਬਾਹਰ ਫਿਰਦਾ ਏ, ਘਰ ਵੜਦਾ ਨਹੀਂ। ਜਦੋਂ ਦਾ ਉਹਦਾ ਪਿਓ ਮਾਰਿਆ ਗਿਆ ਹੈ, ਉਹ ਤਾਂ ਬੌਂਦਲਿਆ ਹੀ ਫਿਰਦਾ ਏ। ਪੁੱਛ ਲਓ ਸਾਰੇ ਪਿੰਡ ਨੂੰ, ਮੈਂ ਤਾਂ ਮਿਹਨਤ ਮਜ਼ਦੂਰੀ ਕਰਕੇ ਝੱਟ ਟਪਾਉਂਦੀ ਆਂ। ਚੰਦਰੇ ਥਾਣੇਦਾਰ ਨੇ ਇੱਕ ਨਾ ਸੁਣੀ, ਖ਼ਬਰੇ ਕਿਹੜੀ ਮਿੱਟੀ ਦਾ ਘੜਿਆ ਸੀ। ਲੈਂਦੇ ਦੇਂਦੇ ਨੇ ਮੰਗੋ ਨੂੰ 3-4 ਧੌਲਾਂ ਮਾਰ ਦਿੱਤੀਆਂ।
ਗੱਦਾਂ ਖੋਤੇ ਦਿੱਤੇ, ਉਹ ਪੱਥਰ ਤੋਲੇ ਜਿਹੜੇ ਸੁਣੇ ਨਹੀਂ ਜਾਂਦੇ। ਆਖ਼ਰ ਹੋਵੇ ਭਲਾ ਲੰਬੜਦਾਰ ਤਾਰਾ ਸਿਉਂ ਦਾ, ਉਹਨੇ ਜਾ ਕੇ ਵਿਚਾਰੀ ਨੂੰ ਛੁਡਵਾਇਆ ਤੇ ਆਪ ਜ਼ਿੰਮੇਵਾਰੀ ਚੁੱਕੀ ਕਿ ਉਹਨਾਂ ਦਾ ਪੁੱਤਰ ਧਰਮੂ ਤਾਂ ਕਦੇ ਘਰ ਨਹੀਂ ਵੜਿਆ। ਮੰਗੋ ਵਿਚਾਰੀ ਅਜੇ ਤੱਕ ਅੰਦਰ ਪਈ ਐ, ਨਾ ਖਾਂਦੀ ਐ ਨਾ ਪੀਂਦੀ ਐ। ਬੱਚੀ, ਜੇ ਤੁਸੀਂ ਭੈਣ ਨੂੰ ਲੈ ਆਉਂਦੇ ਤਾਂ ਚੰਗਾ ਸੀ। ਸਵੇਰੇ ਹੁਣ ਜ਼ਰੂਰ ਜਾਇਓ, ਨਹੀਂ ਤੇ ਤੇਰੇ ਮਾਸੜ ਨੂੰ ਭੇਜਾਂਗੀ। ਰਾਤ ਗੱਲਾਂ ਕਰਦਿਆਂ ਬੀਤ ਗਈ। ਤੜਕੇ ਹੀ ਨਿਹਾਲੋ ਦੇ ਮਾਸੜ ਨਰਾਇਣ ਸਿੰਘ ਨੂੰ ਰਾਣੀਪੁਰ ਤੋਰ ਦਿੱਤਾ ਤਾਂ ਕਿ ਉਹ ਇੱਕ ਤਾਂ ਰਾਮ ਕੌਰ ਨੂੰ ਲੈ ਆਵੇ, ਦੂਸਰਾ ਪਤਾ ਲੱਗ ਜਾਵੇ ਕਿ ਪਿੰਡ ਵਾਲਿਆਂ ਨਾਲ ਕੀ ਵਾਪਰਿਆ ਸੀ। ਵਾਹਵਾ ਦਿਨ ਚੜ੍ਹੇ ਮੰਗੋ ਪਾਣੀ ਦਾ ਘੜਾ ਲੈ ਕੇ ਆ ਗਈ। ਉਹ 40 ਕੁ ਸਾਲਾਂ ਦੀ ਉਮਰ ਵਾਲੀ ਤੀਵੀਂ ਸੀ। ਰੰਗ ਪੱਕਾ, ਕੱਦ ਲੰਮਾ ਤੇ ਨਕਸ਼ ਤਿੱਖੇ ਸਨ। ਉਹ ਆਪਣੀ ਉਮਰ ਤੋਂ ਛੋਟੀ ਲੱਗਦੀ ਸੀ। ਟਾਕੀਆਂ ਵਾਲੀ ਤੇੜ ਸਲਵਾਰ, ਗਲ ਝੱਗਾ ਜਿਸ ਦੇ ਬੀੜੇ ਵੀ ਟੁੱਟੇ ਹੋਏ ਸਨ ਤੇ ਹਿੱਕ ਨਜ਼ਰ ਆਉਂਦੀ ਸੀ। ਝੱਗੇ ਨੂੰ ਵੀ ਮੋਰਾਂ ਉੱਤੇ ਟਾਕੀ ਲੱਗੀ ਸੀ। ਸਿਰ ਉੱਤੇ ਕਾਲੀ ਖੱਦਰ ਦੀ ਫੁਲਕਾਰੀ ਸੀ, ਜਿਸ ਉੱਤੇ ਲਾਲ ਤੇ ਪੀਲੇ ਪੱਟ ਦੀਆਂ ਨਿੱਕੀਆਂ-ਨਿੱਕੀਆਂ ਬੂਟੀਆਂ ਪਈਆਂ ਹੋਈਆਂ ਸਨ। ਸਿਰ ਦੇ ਵਾਲ ਅਣਵਾਹੇ ਤੇ ਖੁਸ਼ਕ ਸਨ, ਕਈ ਲਿਟਾਂ ਲਮਕਦੀਆਂ ਸਨ। ਟਾਕੀ ਦੀ ਪਰਾਂਦੀ ਪਾ ਕੇ ਗੁੱਤ ਕੀਤੀ ਹੋਈ ਸੀ। ਪਾਣੀ ਦਾ ਵੱਡਾ ਘੜਾ ਉਸਨੇ ਨਿਹਾਲੋ ਦੀ ਮਾਸੀ ਦੇ ਘੜਿਆਂ ਵਿੱਚ ਪਲਟਿਆ। ਜਦੋਂ ਉਹ ਘੜਾ ਢਾਕੇ ਲਾ ਕੇ ਜਾਣ ਲੱਗੀ ਤਾਂ ਨਿਹਾਲੋ ਦੀ ਮਾਸੀ ਕਰਤਾਰ ਕੌਰ ਨੇ ਉਸ ਨੂੰ ਆਵਾਜ਼ ਮਾਰ ਲਈ, "ਮੰਗੋ, ਬਹਿ ਜਾ, ਸੁਣਾ ਫਿਰ ਤਾਂ ਕੋਈ ਨਹੀਂ ਆਇਆ?" "ਨਹੀਂ ਕਰਤਾਰ ਕੌਰ।" "ਅੱਛਾ, ਉਸਨੇ ਵੀ ਤਾਂ ਔਂਤਰੇ ਹੀ ਜਾਣਾ ਹੈ ਜਿਸਨੇ ਮੂੰਹ ਮਾਰ ਕੇ ਮੇਰੀ ਮਾਨ ਪੱਤ ਲੁਹਾਈ ਆ।" ਮੰਗੋ ਨੇ ਇੱਕ ਟੇਢਾ ਸਾਹ ਲੈ ਕੇ ਆਖਿਆ ਤੇ ਮੰਜੀ ਉੱਤੇ ਬੈਠ ਗਈ। ਕਰਤਾਰ ਕੌਰ ਚੌਂਤਰੇ ਵਿੱਚ ਬੈਠੀ ਹੋਈ ਰੋਟੀਆਂ ਪਕਾ ਰਹੀ ਸੀ ਤੇ ਉਸ ਦੇ ਲਾਗੇ ਹੀ ਨਿਹਾਲੋ ਪੀੜ੍ਹੀ 'ਤੇ ਬੈਠੀ ਸੀ। ਚੌਂਤਰੇ ਵਿੱਚ ਕਾਫ਼ੀ ਭਾਂਡੇ ਖਿੱਲਰੇ ਹੋਏ ਸਨ। ਕਰਤਾਰ ਕੌਰ ਨੇ ਫਿਰ ਪੁੱਛਿਆ, "ਨੀ ਤੈਨੂੰ ਵੀ ਸੂਹ ਲੱਗੀ ਕਿਸਨੇ ਮੂੰਹ ਮਾਰਿਆ?" "ਭਲਾ ਭੈਣ, ਗੱਲਾਂ ਵੀ ਗੁੱਝੀਆਂ ਛਿਪੀਆਂ ਰਹਿ ਸਕਦੀਆਂ ਨੇ? ਮੂੰਹ ਮਾਰਿਆ ਈ ਔਂਤਰੇ ਨਖੱਤੇ ਅਮਲੀ ਸ਼ਾਮੇ ਨੇ। ਉਸ ਰੁੜ੍ਹ-ਪੁੜ ਜਾਣੇ ਨੂੰ ਢਿੱਡ ਪੀੜ ਹੋਣੀ ਸੀ। ਕੀ ਦੱਸਾਂ, ਗੱਲਾਂ ਕਰਨ ਵਾਲੀਆਂ ਨਹੀਂ, ਰੱਬ ਜਦੋਂ ਧੰਦੇ ਲਾਉਂਦਾ ਏ, ਉਦੋਂ ਇਉਂ ਹੀ ਹੁੰਦਾ ਏ। ਗਰੀਬ ਦੀ ਬਹੂ ਹਰ ਇੱਕ ਦੀ ਭਰਜਾਈ ਵਾਲੀ ਗੱਲ ਹੈ। ਤੂੰ ਭੈਣ ਏਂ, ਤੇਰੇ ਕੋਲੋਂ ਕੀ ਲੁਕਾਅ। ਇਹ ਔਂਤਰਾ 2 ਸਾਲ ਤੋਂ ਪਿੱਛੇ ਲੱਗਾ ਫਿਰਦਾ ਈ।" "ਕਿਉਂ?" "ਆਂਹਦਾ ਈ ਚਾਦਰ ਪਾਉਣ ਨੂੰ।" "ਹੈਂ, ਫਟਕੀ ਪਵੇ ਸੂ।" ਕਰਤਾਰ ਕੌਰ ਨੇ ਹੱਥਲਾ ਕੰਮ ਛੱਡ ਕੇ ਹੈਰਾਨੀ ਜਿਹੇ ਲਹਿਜੇ ਵਿੱਚ ਮੰਗੋ ਵੱਲ ਵੇਖਦਿਆਂ ਆਖਿਆ। ਨਿਹਾਲੋ ਦੀਆਂ ਅੱਖਾਂ ਵੀ ਆਪ ਮੁਹਾਰੇ ਮੰਗੋ ਵੱਲ ਹੋਈਆਂ। 2 ਕੁ ਮਹੀਨੇ ਹੋਏ, ਮੀਂਹ ਵਰ੍ਹਦੇ ਵਿੱਚ ਤਰਕਾਲਾਂ ਨੂੰ ਘਰ ਆ ਗਿਆ। ਸ਼ਰਾਬੀ ਸੀ। ਬੋਤਲ ਹੱਥ ਵਿੱਚ ਫੜੀ ਸਾਂ ਸੂ।
ਨਸ਼ੇ ਦੇ ਲੋਰ ਵਿੱਚ ਮਾਰਨ ਲੱਗ ਪਿਆ ਇੱਧਰ-ਉੱਧਰ ਦੀਆਂ ਤੇ ਮੈਨੂੰ ਆਖੇ ਸ਼ਰਾਬ ਪੀ ਲੈ। ਮੈਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਬੱਸ ਉਸ ਦਿਹਾੜੇ ਦਾ ਵੈਰ ਪੈ ਗਿਆ। ਫੇਰ ਮਿਲਿਆ ਬਾਹਰ ਛੱਪੜ ਉੱਤੇ, ਆਖਣ ਲੱਗਾ, ਤੈਨੂੰ ਪਤਾ ਨਹੀਂ, ਜਾਂ ਮੇਰੀ ਗੱਲ ਮੰਨ ਜਾ, ਨਹੀਂ ਤਾਂ ਮੈਂ ਸਿਪਾਹੀਆਂ ਕੋਲੋਂ ਤੇਰੇ ਚਿੱਤੜ ਕੁਟਵਾਵਾਂਗਾ। ਤੇਰਾ ਪੁੱਤਰ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਭੜਕਾਉਂਦਾ ਏ, ਫਗਵਾੜੇ ਰਹਿੰਦਾ। ਬੱਸ ਭੈਣ, ਚੌਧਰਪੁਣਾ ਕਰ ਲਿਆ, ਫਿਟਕੀ ਪਵੇ ਸੂ। ਤੇ ਫੇਰ ਲੰਬੜ ਨਾਲ ਗੱਲ ਨਾ ਕੀਤੀ? ਲੰਬੜਦਾਰ ਤਾਰਾ ਸਿਉਂ ਨੂੰ ਪਤਾ ਸੀ, ਤਦ ਤਾਂ ਖਲਾਸੀ ਹੋਈ। ਨਹੀਂ ਧਰਮੂ ਕਿੱਥੇ ਆ? ਉਹ ਫਗਵਾੜੇ ਰਹਿੰਦਾ, ਸੰਤਾਂ ਦੇ ਡੇਰੇ, ਵਿਸਾਖੀ ਨੂੰ ਮਿਲਿਆ ਸੀ। ਘਰ ਨਹੀਂ ਆਉਂਦਾ। ਨਹੀਂ, ਆਖਦਾ ਸੇਵਾ ਕਰਨੀ ਤੇ ਨਾਮ ਜਪਣਾ ਏ। ਉਹ ਵੀ ਮੂੰਹ ਫੱਟ ਐ, ਆਖਦਾ ਸੀ ਪਿਓ ਦਾ ਬਦਲਾ ਲੈਣਾ ਏ ਗੋਰੇ ਮਾਰ ਕੇ। ਕੀ ਪਤਾ ਕਿਤੇ ਚੰਦਰੇ ਸ਼ਾਮੇ ਨਾਲ ਇਹੋ ਗੱਲ ਕਰ ਬੈਠਾ ਹੋਵੇ। ਇਹ ਮੀਸਣਾ ਗੱਲਾਂ ਤਾਂ ਹਰ ਇੱਕ ਕੋਲੋਂ ਪੁੱਛ ਲੈਂਦਾ ਨਾ। ਇਹ ਤਾਂ ਪੂਰਾ ਝੋਲੀ ਚੁੱਕ ਐ ਪੁਲਿਸ ਦਾ, ਹਰਾਮੀ ਮੂਤਨੀ ਥਾਣੇ ਨੂੰ ਭੱਜ ਜਾਂਦਾ। ਰਹਿੰਦਾ ਈ ਥਾਣੇਦਾਰਾਂ ਨਾਲ ਆ। ਦਾਰੂ ਤੋਂ ਛੱਡ ਅਫੀਮ ਖਾਂਦਾ ਚਰਦਾ ਚਰਦਾ ਰਹਿੰਦਾ ਹੈ, ਪੂਰਾ ਵੈਲੀ ਆ। ਹੁਣ ਤਾਂ ਕਿਤੇ ਮੇਰੇ ਘਰ ਵੜਿਆ ਤਾਂ ਮਾਰ ਹੀ ਦੇਣਾ, ਦੇਖੀ ਜਾਊ ਜੋ ਹੋਊ। ਬੜੀਆਂ ਬੇਜਕੀਆਂ ਗੱਲਾਂ ਕਰਦਾ। ਹੁਣ ਤੂੰ ਹੀ ਸੋਚ, ਮੈਂ ਇਸ ਉਮਰ 'ਚ ਉਹਦੇ ਘਰ ਬਹਿ ਜਾਂ ਤਾਂ ਜਹਾਨ ਕੀ ਆਖੂ? ਨਾਲੇ ਉਹ ਸੈਣੀ, ਅਸੀਂ ਮਹਿਰੇ, ਨਾ ਦਿਓਰ ਨਾ ਜੇਠ, ਐਵੇਂ ਖਾਹ-ਮਖਾਹ। ਗਰੀਬ ਦੀ ਭੀ ਕੋਈ ਜ਼ਿੰਦਗੀ ਆ। ਪਰ ਭੈਣ, ਕਿਸੇ ਨੂੰ ਕੀ ਆਖਣਾ। ਬਹਿੰਦੇ ਤਾਂ ਪਾ ਗਿਆ ਧਰਮੂ ਦਾ ਪਿਓ, ਜਿਹੜਾ ਬਹੁਤਾ ਕਮਾਉਣ ਲਈ ਲੋਕਾਂ ਦੇ ਆਖੇ ਲੱਗ ਕੇ ਤੁਰ ਗਿਆ ਅਮਰੀਕਨ ਨੂੰ। ਇੱਥੇ ਅਮਰੀਕਨ ਅਮਰੀਕਾ ਨੂੰ ਆਖਿਆ ਜਾਂਦਾ ਹੈ। ਕਈ ਸਾਲ ਖੱਜਲ ਖੁਆਰ ਹੋਇਆ, ਜਹਾਜ਼ 'ਚ ਰੁਲਿਆ ਤੇ ਕਲਕੱਤੇ ਆ ਕੇ ਮਾਰਿਆ ਗਿਆ। ਮੰਗੋ ਦਾ ਮਨ ਭਰ ਆਇਆ। ਉਹ ਉੱਠ ਕੇ ਤੁਰਨ ਲੱਗੀ ਤਾਂ ਕਰਤਾਰ ਕੌਰ ਨੇ ਉਸਦੀ ਝੋਲੀ ਵਿੱਚ ਦੋ ਰੋਟੀਆਂ ਰੱਖ ਦਿੱਤੀਆਂ ਤੇ ਉਹ ਘੜਾ ਚੁੱਕ ਕੇ ਚਲੀ ਗਈ। ਲਓ ਜੀ, ਅੱਜ ਵਾਲਾ ਅਧਿਆਇ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਮਾਫ ਕਰਨਾ। ਗੁਰੂ ਸਾਹਿਬ ਅੱਗੇ ਬੇਨਤੀ ਕਰਨੀ ਕਿ ਸੁਮੱਤ ਬਖਸ਼ਣ, ਅੱਗੇ ਤੋਂ ਇਤਿਹਾਸ, ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।